ਦੋ ਮਹੀਨੇ ਪੂਰੇ ਰਹਿੰਦੇ ਇਹਦੇ।
ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਘੜਕਾ। ਘੜਕਾ ਪਿੰਡ ਦੋਸਤੋ ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ, ਚੋਹਲਾ ਸਾਹਿਬ ਬਿਲਕੁਲ ਨਜ਼ਦੀਕ ਪਿੰਡ ਆ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਘੜਕੇ ਕਰਨੀ ਆ, ਵੀਰ ਅਮਰਤ ਕੋਲੇ ਆਏ ਆ ਦੋਸਤੋ। ਜਿੱਦਾਂ ਕਿ ਪਹਿਲਾਂ ਵੀ ਦੋਸਤੋ ਇਸ ਘਰੋਂ ਕਾਫੀ ਵੀਡੀਓ ਆਪਾਂ ਅਪਲੋਡ ਕੀਤੀਆਂ ਨੇ, ਕਾਫੀ ਪਸ਼ੂ ਤੁਹਾਨੂੰ ਦਿਖਾਈਦੇ ਆ ਤੇ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ ਭਰਾ ਦੇ ਕੋਲ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ ਦੋਸਤੋ। ਅੱਜ ਇਸ ਕਵਰੇਜ ਵਿੱਚ ਤਿੰਨ ਵਹਿੜਾਂ ਤੁਹਾਨੂੰ ਦਿਖਾਉਣੀਆਂ ਨੇ, ਇੱਕ ਝੋਟੀ ਦਿਖਾਵਾਂਗੇ। ਪਸ਼ੂ ਦੋਸਤੋ ਵਿੱਚੋਂ ਕੁਝ ਦੋ ਕੁ ਨਗ ਜਿਹੜੇ ਆ ਬਿਲਕੁਲ ਸੋਏ ਸਵਾਏ ਤੁਹਾਨੂੰ ਮਿਲ ਜਾਣਗੇ। ਇੱਕ ਵਹਿੜ ਡੱਬੀ ਜਿਹੜੀ ਤੁਸੀਂ ਆ ਦੇਖ ਰਹੇ ਜੇ, ਇਹ ਵੀ ਗੱਭਣ ਆ। ਕਿੰਨੇ ਮਹੀਨਿਆਂ ਦੀ ਜਿਹੜੀ ਆ ਦੋਸਤੋ ਚੈੱਕ ਪਾਸ ਆ, ਕਿੰਨੇ ਮਹੀਨੇ ਜਿਹੜੇ ਮੁਕੰਮਲ ਪੂਰੇ ਹੋ ਗਏ ਆ ਗੱਭਣ ਦੇ, ਉਹ ਆਪਾਂ ਵੀਰ ਅਮਰਤ ਤੋਂ ਪੁੱਛ ਲਾਂਗੇ। ਤੇ ਇੱਕ ਜਰਸੀ ਅੰਗ ਦੇ ਵਿੱਚ ਦੋਸਤੋ ਵਹਿੜ ਤੁਹਾਨੂੰ ਦਿਖਾ ਦਾਂਗੇ, ਠੀਕ ਆ। ਇਹ ਵੀ ਸੂਣ ਦਾ ਬਿਲਕੁਲ ਨੇੜ ਆ ਤੇ ਟਾਈਮ ਇਹਦਾ ਵੀ ਪੁੱਛ ਲਾਂਗੇ ਕਿੰਨਾ ਕੁ ਸਮਾਂ ਬਾਕੀ ਹੈ ਜੇ ਸੂਣ ਦੇ ਵਿੱਚ। ਅੱਜ ਤੇਈ ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਹਾਂ। ਸਮਾਂ ਦੋਸਤੋ ਕੋਈ ਮਾਰਨਿੰਗ ਦੇ ਸਾਢੇ ਕੁ ਗਿਆਰਾਂ ਵਜੇ ਦਾ ਸਮਾਂ। ਸੋ ਐਨੀਮਲ ਆਪਾਂ ਜਿੰਨੇ ਵੀ ਤੁਹਾਨੂੰ ਦਿਖਾਉਣੇ ਆ ਦੋਸਤੋ, ਜਿਹੜਾ ਪਸ਼ੂ ਸੋਇਆ ਸੋਇਆ ਦੋ ਡੰਗ ਉਹਦੀ ਚਵਾਈ ਕਰਕੇ ਤਸੱਲੀ ਕਰ ਲਿਓ। ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਤਿੱਪ ਕੇ ਤਸੱਲੀ ਜ਼ਰੂਰ ਕਰ ਲਿਓ, ਠੀਕ ਆ। ਤੇ ਆਓ ਲੈਂਦੇ ਆ ਜਾਣਕਾਰੀ ਬਾਈ ਅਮਰਤ ਤੋਂ, ਪੁੱਛ ਲੈਂਦੇ ਆ ਕੀ ਡਿਟੇਲ ਆ, ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਤੇ ਵੈਸੇ ਬਾਕੀ ਦੋਸਤੋ ਸਮੇਂ-ਸਮੇਂ ਨਾਲ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਲਿਆ ਕਰੋ, ਪਸ਼ੂ ਆਉਂਦੇ ਰਹਿੰਦੇ ਆ, ਨਵੇਂ ਪੁਰਾਣੇ ਪਸ਼ੂਆਂ ਬਾਰੇ ਤੁਸੀਂ ਫੋਨ ਕਰਕੇ ਜਿਹੜਾ ਵੇਰਵਾ ਲੈ ਸਕਦੇ ਜੀ। ਸਭ ਤੋਂ ਪਹਿਲਾਂ ਅਮਰਤ ਭਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੋ?
ਹੋਰ ਭਰਾ ਠੀਕ ਠਾਕ?
ਹਾਂਜੀ ਹਾਂਜੀ,
ਅਮਰਤ ਕਿਵੇਂ ਚੱਲਦਾ ਵਪਾਰ ਦਾ ਕੰਮ?
ਵਧੀਆ ਵੀਰੇ ਵਧੀਆ।
ਆਈ ਜਾਂਦੇ ਪਸ਼ੂ ਰੋਜ਼ ਦੇ ਨਵੇਂ?
ਹਾਂਜੀ ਹਾਂਜੀ ਵੀਰ ਜੀ, ਬਹੁਤ ਵਧੀਆ ਚੱਲੀ ਜਾਂਦਾ ਕੰਮ, ਤੁਹਾਨੂੰ ਪਤਾ ਹੁਣ ਦੇਖਾ।
ਹਾਂ ਹਾਂ।
ਹਾਂਜੀ
ਤੇ ਵਹਿੜਾਂ ਵੂੜਾਂ ਦਾ ਵੀ ਜਿਵੇਂ ਬਾਜ਼ਾਰ ਕਾਫੀ ਆ।
ਹਾਂਜੀ ਹਾਂਜੀ ਹਾਂਜੀ
ਤੇ ਅੱਜ ਆਪਣੇ ਕੋਲ ਨਗ ਜਿਹੜੇ ਉਹ ਚਾਰ ਨੇ,
ਵੀਰੇ ਆਪਣੇ ਤੋਂ ਤਿੰਨ ਵੈੜਾਂ ਤੇ ਇੱਕ ਝੋਟੀ ਆ।
ਇੱਕ ਝੋਟੀ ਆ।
ਹੂੰ ਹਾਂਜੀ ਹਾਂਜੀ
ਤੇ ਸੋਏ ਪਸ਼ੂ ਦੁੱਧ ਤੇ ਹੁਣ ਦੋ ਹੀ ਆਪਣੇ ਕੋਲ, ਬਾਕੀ ਦੋ ਜਿਹੜੀਆਂ ਉਹ ਤਾਂ ਗੱਭਣ ਆ, ਕਿੰਨੇ ਕਿੰਨੇ ਮਹੀਨਿਆਂ ਦੀਆਂ ਆਪਾਂ ਅੱਗੇ ਡਿਟੇਲ ਦੇ ਦਿਆਂਗੇ।
ਹਾਂ ਹਾਂਜੀ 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 ਹਾਂਜੀ
ਤੇ ਜਿਹੜੀਆਂ ਸੂਈਆਂ ਉਹ ਦੋ ਹੀ ਆਪਣੇ ਕੋਲ। ਤੇ ਉਹਨਾਂ ਦੇ ਵਿੱਚੋਂ ਅਮਰਤ ਭਾਈ ਆ ਜਾਓ, ਪਹਿਲੇ ਨੰਬਰ ਤੋਂ ਆਪਾਂ ਬੇਸ਼ੱਕ ਇੱਥੋਂ ਸਟਾਰਟ ਕਰ ਲਈਏ, ਝੋਟੀ ਤੋਂ ਕਰ ਲਈਏ ਜੀ।
ਹਾਂਜੀ ਹੂੰ ਹਾਂਜੀ ਹਾਂਜੀ
ਤੇ ਝੋਟੀ ਦਾ ਕੀ ਰਿਕਾਰਡ ਹੈਗਾ, ਕੀ ਵੇਰਵਾ ਇਹਦਾ?
ਵੀਰੇ ਇਹਦੇ ਥੱਲੇ ਦੁੱਧ ਨੌ ਕਿਲੋ ਪੱਕਾ, ਅੱਠ ਕਿਲੋ ਦੀ ਗਰੰਟੀ ਆਪਣੀ।
ਅੱਛਾ ਜੀ,
ਹਾਂਜੀ ਹਾਂਜੀ, ਇੱਕ ਮਹੀਨੇ ਦੀ ਸੂਈ ਆ, ਉਹ ਬੱਚਾ ਜੋ ਕੱਟੀ।
ਅੱਛਾ ਜੀ, ਦੁੱਧ ਨੌ ਕਿਲੋ ਆ, ਅੱਠ ਦੀ ਗਰੰਟੀ ਤੇ ਭੇਜਾਂਗੇ।
ਹਾਂ ਹਾਂਜੀ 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 ਹਾਂਜੀ
ਲਓ ਜੀ, ਝੋਟੀ ਹੈ ਪਹਿਲਾ ਹੀ ਸੂਆ ਸੂਈ ਕਿ ਦੂਜੇ?
ਹਾਂਜੀ ਹਾਂਜੀ ਪਹਿਲਣਾ ਵੀਰੇ, ਛੇ ਦੰਦ ਦਾ ਮੂੰਹ।
ਲਓ ਜੀ, ਮੂੰਹੋਂ ਛਿੱਗੀ ਆ ਦੋਸਤੋ, ਪਹਿਲਾ ਸੂਆ ਇਹ ਝੋਟੀ ਸੂਈ ਆ। ਤੇ ਕੋਈ ਪੱਚੀਆਂ ਦਿਨਾਂ ਦੀ, ਕੋਈ ਸਤਾਈਆਂ ਦਿਨਾਂ ਦੀ, ਕੋਈ ਮਹੀਨੇ ਦਾ ਵੀ ਸੂਆ ਤੁਸੀਂ ਮੰਨ ਸਕਦੇ ਜੇ। ਬੱਚਾ ਕਿਹੜਾ ਪਹਿਲੇ ਨੰਬਰ ਤੇ ਆ? ਕੱਟੀ ਆ ਜਿਹੜਾ ਗਾਲੇ ਕਰਦੀ ਪਈ ਆ।
ਹਾਂਜੀ ਹਾਂਜੀ ਵੀਰ ਜੀ। ਹਾਂਜੀ,
ਲਓ ਜੀ, ਇਹ ਕੱਟੀ ਆ ਦੋਸਤੋ, ਇਸ ਝੋਟੀ ਦੇ ਬਿਲਕੁਲ ਥੱਲੇ ਬੱਚਾ।
ਹੈਗੀ ਪੱਚੀ ਦਿਨਾਂ ਦੀ, ਆਪਾਂ ਮਹੀਨੇ ਦੀ ਮੰਨ ਕੇ ਚਲੋ।
ਠੀਕ ਆ, ਠੀਕ ਆ, ਠੀਕ ਆ।
ਵੇਖ ਲਓ ਸਿੰਘ ਹਜੇ ਪੁੱਟੀ।
ਹੈ ਐਕਟਿਵ ਆ ਪੂਰੀ, ਤੋਰਾ ਫੇਰਾ ਕਰਕੇ।
ਵਧੀਆ ਵਧੀਆ ਪੂਰੀ ਆ ਦੇਖੋ।
ਠੀਕ ਹੈ ਜੀ, ਆਹ ਕਰੋ ਚੈੱਕ ਜੀ। ਬਾਕੀ ਥੋੜਾ ਜਿਹਾ ਠਾ ਕੇ ਦੋਸਤੋ ਮਾੜਾ ਦਿਖਾ ਦਿੰਦੇ ਆ ਬੱਚਾ ਤੁਹਾਨੂੰ। ਆਹ ਦੇਖੋ, ਕਰੋ ਚੈੱਕ, ਠੀਕ ਆ। ਥੋੜਾ ਠੰਡ ਠੁੰਡ ਕਰਕੇ ਇੰਤਜ਼ਾਮ ਜਿਹੜਾ ਭਰਾ ਨੇ ਫੁੱਲ ਕੀਤਾ, ਨਿੱਘ ਨੁੱਘ ਪਸ਼ੂ ਨੂੰ ਰਹਿੰਦਾ, ਕਿਉਂ ਬੱਚੇ ਆ ਮਹੀਨੇ ਮਹੀਨੇ ਦਾ ਜਿਹੜਾ ਦੋਸਤੋ ਬੱਚਾ ਬਚਾਉਣੇ ਥੋੜੇ ਜਿਹੇ ਸਿਆਲਾਂ ਦੇ ਵਿੱਚ ਔਖੇ ਹੋ ਜਾਂਦੇ ਆ।
ਹਾਂਜੀ ਹਾਂਜੀ
ਬਾਕੀ ਪੂਰਾ ਇੰਤਜ਼ਾਮ ਕੀਤਾ। ਤੇ ਬਾਕੀ ਅਮਰਤ ਵੀਰ ਆ ਝੋਟੀ ਥੱਲੇ ਹੁਣ ਮਤਲਬ ਕਿ ਜਿਹੜਾ ਕੋਈ ਵੀਰ ਆਨਲਾਈਨ ਕਰੂਗਾ ਸੌਦਾ, ਉਹ ਅੱਠ ਕਿਲੋ ਤੇ ਜਾਊਗੀ, ਜਿਹੜਾ ਘਰੇ ਕੋਈ ਆ ਜਾਊ ਨੌ ਕਿਲੋ ਪੂਰਾ ਨਿਕਲੂਗਾ ਦੁੱਧ।
ਹਾਂਜੀ ਹਾਂਜੀ, ਜਿਹੜਾ ਇੱਥੇ ਚੋ ਨੌ ਕਿਲੋ। ਹਾਂਜੀ ਹਾਂਜੀ, ਐ ਵੀਰੇ ਚਵਾ ਵੀ ਵੇਖਿਓ ਨਾਲ ਝੋਟੀ ਨੂੰ।
ਤੇ ਹੈ ਵੀ ਇੱਕ ਰੰਗ ਹੀ, ਮਤਲਬ ਵੀ ਬਲੈਕ ਹੀ, ਜੈਡ ਬਲੈਕ ਹੀ ਆ।
ਹਾਂਜੀ ਹਾਂਜੀ, ਬਲੈਕ ਐ ਪੂਰੀ
ਲਓ ਵੀ ਦੋਸਤੋ, ਫੇਸ ਕੁਆਲਿਟੀ ਆ, ਸਿੰਗਾਂ ਸੁੰਗਾਂ ਦੀ ਬਣਤਰ ਦੇਖੋ ਤੇ ਉਲਟ ਬਹਿਣੀ ਵਾਲੇ ਪਾਸੇ ਤੁਹਾਨੂੰ ਥੋੜਾ ਜਿਹਾ ਥਣ ਥੁਣ ਜ਼ਰੂਰ ਤਸੱਲੀ ਨਾਲ ਦਿਖਾ ਦਿੰਦੇ ਆ, ਠੀਕ ਆ। ਕਿਉਂਕਿ ਦੋਸਤੋ ਬਹੁਤੇ ਵੀਰ ਆਨਲਾਈਨ ਸੌਦਾ ਕਰਦੇ ਆ, ਠੀਕ ਆ। ਤੇ ਜੇਕਰ ਪਸ਼ੂ ਬਿਲਕੁਲ ਧਿਆਨ ਨਾਲ ਤੁਹਾਨੂੰ ਤਸੱਲੀ ਨਾਲ ਦਿਖਾ ਦਈਏ ਤੇ ਸਮਝ ਵਿੱਚ ਆਜੂ ਗੱਲਬਾਤ। ਆਹ ਥਣ ਨੇ, ਚਾਰੇ ਥਣਾਂ ਦੀ ਸਪੇਸ ਵੰਡ ਬਿਲਕੁਲ ਤੁਹਾਡੇ ਸਾਹਮਣੇ ਆ। ਤੇ ਧਾਰਾਂ ਧੂਰਾਂ ਅਗਲੇ ਨਾਲ ਅਗਲਾ, ਪਿਛਲਾ ਨਾਲ ਪਿਛਲਾ ਬਰਾਬਰ ਆ ਜੀ।
ਵੀਰੇ, ਐ ਨਾ ਇੱਕ ਧਾਰ ਦਾ ਨਾ ਫਰਕੂ,
ਆਹ ਕਰੋ ਚੈੱਕ
ਥੋੜੀ ਜਿਹੀ ਡਰਦੀ ਆ, ਘਰੋਂ ਨਹੀਂ ਕੱਢੀ।
ਆ, ਕੋਈ ਨਹੀਂ ਹਿੱਕ ਦਿਓ, ਕੋਈ ਨਹੀਂ, ਉਪਰਾ ਬੰਦਾ ਸਮਝ ਕੇ ਪਸ਼ੂ ਮਾੜਾ ਮੋਟਾ ਡਰਦਾ ਹੀ ਆ।
ਹਾਂਜੀ ਹਾਂਜੀ,
ਆਹ ਲਓ ਜੀ। ਸੋ ਕੱਦ ਕੁੱਦ ਜਿਹੜਾ ਦੋਸਤੋ ਝੋਟੀ ਦਾ ਬਿਲਕੁਲ ਚੰਗਾ, ਮੀਡੀਅਮ ਤੋਂ ਜਿਹੜੀ ਪਲੱਸ ਹਾਈਟ ਆ, ਵੇਲ ਬੂਲ ਚੰਗੀ ਆ। ਤੇ ਬਾਕੀ ਤੋੜ ਕੇ ਤੁਹਾਨੂੰ ਤਸੱਲੀ ਨਾਲ ਦਿਖਾ ਦਿੰਦੇ ਆ। ਤੇ ਜਿਹੜਾ ਕੋਈ ਵੀਰ ਘਰੇ ਆਊਗਾ ਖਰੀਦਦਾਰ ਦੋਸਤੋ, ਨੌ ਕਿਲੋ ਦੀ ਤਸੱਲੀ ਆ, ਨੌ ਕਿਲੋ ਚਵਾਈ ਕੋਈ ਵੀਰ ਕਰ ਸਕਦਾ, ਠੀਕ ਆ। ਆਹ ਦੇਖੋ, ਹਾਂ ਲਓ ਜੀ।
ਥਣ ਬਹੁਤ ਚੰਗਾ ਕੱਟੀ ਦਾ।
ਸੋ ਵਿਖਾਲਾ ਜੇ ਬੈਕ ਸਾਈਡ ਤੋਂ ਆਪਾਂ ਦੋਸਤੋ ਦੇਖੀਏ ਤੇ ਵਿਖਾਲਾ ਬਿਲਕੁਲ ਪੱਧਰ ਵਿਖਾਉਂਦੀ ਆ। ਸੋ ਕੋਈ ਜਿਹੜਾ ਬਾਈ ਸ਼ਾਈ ਦਾ ਵਲਵਿੰਗ ਨਹੀਂ ਹੈਗਾ ਕਿ ਇੱਕੋ ਜਿਹਾ ਲੇਵਾ ਜਿੰਨਾ ਵੀ ਆ ਦੋਸਤੋ ਆਰਡਰ, ਠੀਕ ਆ। ਲਓ ਜੀ, ਠੀਕ ਆ।
ਹਾਂਜੀ
ਤੇ ਅਮਰਤ ਕੀ ਵੀਰੇ ਡਿਮਾਂਡ ਕਰਦੇ ਆ, ਕੀ ਮੁੱਲ ਕਰਦੇ ਆ ਇਹਦਾ?
ਵੀਰਾ, ਮੁੱਲ ਤੇ ਇਹਦਾ ਪੈਂਹਠ ਹਜ਼ਾਰ ਰੁਪਿਆ ਕਰਦੇ, ਬਾਹਠ ਦੀ ਦੇਣੀ ਆਪਾਂ।
ਬਾਹਠ ਦੀ ਹਾਂ ਨਾਈਆਂ ਜਾਂ ਉਹਦੇ ਚ ਵੀ ਹੋ ਜੂ ਥੋੜਾ ਬਹੁਤਾ ਬਾਹਠ ਚੋਂ ਬਾਹਠ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ ਥੋੜਾ ਬਹੁਤਾ ਜੋ ਵੀ ਗੁੰਜਾਇਸ਼ ਆ।
ਹਾਂਜੀ, ਹੋ ਜਾਊ ਵੀਰ ਮਾਨਤਾਨ ਪੂਰਾ। ਹਾਂਜੀ ਹਾਂਜੀ,
ਤੇ ਆਹ ਝੋਟੀ ਆ ਬਾਕੀ ਤੁਹਾਡੇ ਸਾਹਮਣੇ, ਮਗਰ ਦੇ ਕੱਟੀ ਫੀਮੇਲ ਕਾਫ।
ਇੱਕ ਆਹ ਕੱਟੀ ਆਪਾਂ ਦੇਣੀ ਜੋ।
ਇਹ ਇਹ ਕੱਟੀ ਕਿਵੇਂ ਆ?
ਉਹ ਇਹ ਵੀਰੇ ਮੱਝ ਆਪਣੇ ਤੋਂ ਸੂਈ ਸੀ ਤੇ ਥਣ ਖਰਾਬ ਹੋ ਗਏ ਉਹਦੀ, ਕੱਟੀ ਮੋਹਰਾ ਦੀ ਆ ਪਿਓ।
ਅੱਛਾ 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 ਜੀ।
ਹਾਂ
ਲਓ ਜੀ, ਇੱਕ ਦੋਸਤੋ ਹੋਰ ਨਾਲ ਕੱਟੀ ਆ, ਇਹ ਦੇ ਦੇਣੀ ਆ।
ਹਾਂਜੀ ਹਾਂਜੀ ਵੀਰ ਜੀ, ਸਾਂਭਣ ਵਾਲਾ ਵੀਰ ਹੋਵੇ ਕੋਈ ਦੁੱਧ ਪਿਆਉਣ।
ਲਓ ਜੀ, ਲਓ ਜੀ, ਅੱਗੋਂ ਸਾਂਭਣ ਵਾਲਾ ਕੋਈ ਵੀਰ ਹੋਇਆ ਤੇ ਬਿਲਕੁਲ ਇਹ ਕੱਟੀ ਵੀ ਨਾਲ ਮਿਲ ਜਾਊਗੀ। ਹੋ ਸਕਦਾ ਵੀ ਜੇਕਰ ਕਿਸੇ ਨੇ ਝੋਟੀ ਖਰੀਦਣੀ ਹੈ ਤੇ ਨਾਲ ਹੀ ਦੇ ਦੂਗਾ ਵੀਰ, ਠੀਕ ਆ।
ਹਾਂਜੀ ਹਾਂਜੀ,
ਦੋਵੇਂ ਕੱਟੀਆਂ ਤੁਹਾਨੂੰ ਮਿਲ ਜਾਣਗੀਆਂ। ਇਹਦੀ ਮਾਂ ਜਿਹੜੀ ਥਣ ਥੁਣ ਖਰਾਬ ਹੋ ਗਈ ਸੀ, ਚਲੋ ਵੈਸੇ ਭਾਅ ਪੜਤੇ ਜਾਂ ਆਟਾ ਸਾਟਾ ਵੀਰ ਨੇ ਕਰ ਲਿਆ ਹੋਊਗਾ ਤੇ ਬੱਚਾ ਲਾ ਲਿਆ ਸੀਗਾ, ਤੇ ਇਹ ਬੱਚਾ ਤੁਹਾਨੂੰ ਨਾਲ ਵੈਸੇ ਦਿੱਤਾ ਜਾਊਗਾ ਜਿਹੜਾ ਕੋਈ ਵੀਰ ਝੋਟੀ ਖਰੀਦ ਲੂਗਾ, ਠੀਕ ਆ। ਤੇ ਇਹ ਹੋ ਗਈ ਦੋਸਤੋ ਪਹਿਲੇ ਨੰਬਰ ਤੇ ਝੋਟੀ। ਤੇ ਦੂਜੇ ਨੰਬਰ ਤੇ ਆਪਣੇ ਕੋਲ ਨਿਸ਼ਾਨ ਆਪਣੇ ਅੰਮ੍ਰਿਤ ਭਾ।
ਤੀਜੇ ਸੂਏ ਗਾਂ ਸੂਣੀ ਵੀਰੇ, ਸੀਲ ਸਲੱਗ ਬਹੁਤ ਜ਼ਿਆਦੀ ਆ, ਝੋਲੀ ਝੋਲੀ ਵੇਖੋ ਤੰਗਾਂ।
ਲਓ ਜੀ, ਹੂੰ ਤੀਜਾ ਸੂਆ।
ਹੂੰ
ਤੇ ਅੰਮ੍ਰਿਤ ਇਹ ਕਿੰਨੇ ਕੁ ਮਹੀਨਿਆਂ ਦੀ ਗੱਭਣ ਅੱਗੇ?
ਵੀਰੇ, ਛੇ ਸਾਢੇ ਛੇ ਮਹੀਨੇ ਦੀ ਗੱਭਣ ਆ ਪੂਰੀ, ਚੈੱਕ ਪਾਸ।
ਆਪਣੇ ਹੱਥੀ ਹੋ ਗਿਆ ਸ਼ੋਰ, ਸਾਢੇ ਕੁ ਛੇ ਮਹੀਨੇ, ਠੀਕ ਆ।
ਹਾਂਜੀ ਹਾਂਜੀ ਵੀਰ ਜੀ, ਆਪਾਂ ਕੱਲ ਲਈ ਆ ਜੋੜੀ। ਹਾਂਜੀ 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 ਹਾਂਜੀ, ਪੂਰੀ ਮੋਗੇ ਵਾਂਗੂ ਆ ਵੀ ਆ।
ਸੂਆ ਤੀਜਾ, ਬਾਕੀ ਤਿੱਪਣ ਤੁੱਪਣ ਵਧੀਆ, ਚਾਰੇ ਥਣ ਵਰਦੇ।
ਇੱਧਰ ਦੇਖੋ,
ਆ ਲਓ ਜੀ, ਇੱਕ ਦੋਸਤੋ ਮਗਰਲਾ ਤੇ ਇੱਕ ਬਿਲਕੁਲ ਅਗਲਾ ਥਣ। ਇਹ ਮਗਰਲਾ ਥਣ ਤੇ ਦੁੱਧੋਂ ਡਰਾਈ ਆ, ਠੀਕ ਆ ਜੀ, ਦੁੱਧੋਂ ਡਰਾਈ ਆ, ਦੁੱਧੋਂ ਡਰਾਈ ਆ, ਪਰ ਫਿਰ ਵੀ ਕੋਈ ਵੀਰ ਤਿੱਪਣ ਜੋਗਾ ਜਿਹੜਾ ਦੋਸਤੋ ਤੁਸੀਂ ਆਪਦਾ ਕੱਢ ਕੇ ਨੀਰਾ ਵੇਖ ਸਕਦੇ ਜੇ, ਇੱਕੋ ਜਿਹਾ ਨੀਰਾ ਤਿੱਪਣ ਇੱਕ ਨੰਬਰ ਆ।
ਹੂੰ ਐ ਮਤਲਬ ਇਹ ਵਧੀਆ ਆਉਂਦੀ ਲੱਸੀ ਦੀ ਇਹ ਮਾਰਦੀ। ਹੂੰ
ਬਾਕੀ ਕੋਈ ਵੀਰ ਆਪਦੀ ਆਣ ਕੇ ਤਸੱਲੀ ਕਰ ਲੇ।
ਵੀਹ ਬਾਈ ਕਿਲੋ ਦੁੱਧ ਪਾਉਂਦੀ ਰਹੀ ਝੋਲੀ ਵੇਖੋ ਗਾਂ ਦੀ।
ਠੀਕ ਹੈ ਜੀ। ਕਿੰਨਾ ਕਿੰਨਾ ਕੁ ਮਿਲਕ ਪਾਇਆ ਇਹਨੇ?
ਹਾਂਜੀ, ਬਾਈ ਕਿਲੋ ਆਂਦੇ ਚੋਇਆ ਆਪਾਂ।
ਚਲੋ ਵੱਡੇ ਆ, ਕੱਦ ਕਾਠ ਵੱਡੇ ਦੀ ਵੈੜ ਆ ਤੇ
ਨਸਲ ਹੈਗੀ ਵੀਰੇ, ਤੈਨੂੰ ਪਤਾ ਨਸਲ ਨੇ ਦੁੱਧ ਦੇਣਾ।
ਸਹੀ ਹੈ ਜੀ।
ਹਾਂ
ਤੇ ਬਾਕੀ ਦੋਸਤੋ ਸਾਢੇ ਕੁ ਛੇਆਂ ਮਹੀਨਿਆਂ ਦੀ ਜਿਹੜੀ ਗੱਭਣ ਤੇ ਚੈੱਕ ਪਾਸ ਹੋਈ ਆ।
ਹੂੰ ਪੱਕੇ ਥਾਂ ਰਹੀਆਂ, ਥੋੜੀ ਪੀੜ ਮਨਾਉਂਦੀ ਪੱਕੇ ਥਾਂ ਦੀ।
ਹਾਂ ਹਾਂ ਆਹ ਦੇਖੋ,
ਹੂੰ ਵਧੀਆ।
ਠੀਕ ਹੈ ਜੀ।
ਢਾਂਚਾ ਢੂੰਚਾ ਵੇਖੋ ਗਾਂ ਦਾ ਕਿੱਡਾ ਸੋਹਣਾ, ਪ੍ਰਿੰਟ ਬਹੁਤ ਜ਼ਿਆਦਾ ਵਧੀਆ।
ਨਹੀਂ ਸਿਰੇ ਚੰਗੀ ਖੁੱਲੇ ਆ, ਖੁੱਲੇ ਪਿੰਡੇ ਦੀ ਆ ਤੇ ਹੈ ਪੂਰੀ ਪ੍ਰਿੰਟਦਾਰ ਆ, ਜਿੱਦਾਂ ਬਾਈ ਅੰਮ੍ਰਿਤ ਕਹਿੰਦਾ ਵੀ ਪ੍ਰਿੰਟ ਪ੍ਰੁੰਟ ਚੰਗਾ ਤੇ ਖਲੋਣੀ ਖਲਾਣੀ ਚੰਗੀ ਆ।
ਵੱਛੀ ਜੇ ਤਿਆਰ ਹੁੰਦੀ ਪਚਵੰਜਾ ਹਜ਼ਾਰ ਰੁਪਏ ਦੀ ਵੀਰ।
ਹਾਂ ਬਿਲਕੁਲ, ਨਹੀਂ ਬਿਲਕੁਲ ਢੁੱਕੀ ਹੋਵੇ, ਤਿਆਰੀ ਤਾਂ ਹੋਵੇ ਤਾਂ ਚਲੋ ਮੁੱਲ ਆਪਾਂ ਜੋ ਮਰਜ਼ੀ ਬੰਦਾ ਸਾਰੇ ਬਾਜ਼ਾਰ ਜਾਣਦੇ ਹੀ ਆ, ਪੰਜਾਹ ਪਚਵੰਜਾ ਪਚਵੰਜਾ ਭਾਵੇਂ ਕੋਈ ਸੱਠ ਕੋਈ ਕਰ ਲੇ ਡਿਮਾਂਡ, ਕਿਉਂਕਿ ਵਜਨ ਵੱਟਾ ਪੂਰਾ ਬੈਠਦਾ।
ਹਾਂਜੀ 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 ਹਾਂਜੀ
ਤੇ ਫਿਲਹਾਲ ਦੋਸਤੋ ਅੱਜ ਇਹ ਫਿਰ ਵੀ ਜੇਕਰ ਆਪਾਂ ਕੈਲਕੂਲੇਟ ਕਰੀਏ ਤਾਂ ਕੋਈ ਮੈਨੂੰ ਲੱਗਦਾ ਵੀ ਢਾਈ ਕੁ ਮਹੀਨੇ ਦਾ ਕੋਈ ਸੰਨ ਵਿਚਾਲੇ ਪਿਆ ਜੇ ਸੂਣ ਦੇ।
ਪੂਰੀ ਵੱਡੀ ਗਾਂ ਵਾ, ਛੋਟੀ ਨਹੀਂ। ਹਾਂਜੀ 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 ਵੀਰ ਸਾਹਮਣੇ ਜਿਹਨੇ ਵੀਰ ਨੇ ਉਹਨੂੰ ਤਾਂ ਬਹੁਤ ਫਾਇਦਾ।
ਆ ਲਓ, ਹੂੰ ਠੀਕ ਆ। ਸੋ ਵਜਨ ਵਜਨ ਚੰਗਾ, ਕੱਦ ਵੱਡੀਆਂ ਦੇ ਵਿੱਚ ਆ ਜਾਂਦਾ।
ਜਿਹਦੇ ਵੀਰੇ ਤਿਆਰ ਹੁੰਦੀ ਨਾ ਵੱਛੀ, ਹਾਂਜੀ, ਫਿਰ ਤੇ ਤੈਨੂੰ ਪਤਾ ਇਹਨੇ ਪਟਾਕੇ ਪਾਉਣੇ ਹੁਣ ਪੂਰੇ ਦੇ।
ਹੂੰ ਆ ਬਿਲਕੁਲ ਬਿਲਕੁਲ।
ਹਾਂਜੀ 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 ਹਾਂਜੀ
ਚਲੋ ਤਿਆਰੀ ਤੇ ਆਜੂਗੀ, ਹੋਰ ਦੋ ਢਾਈ ਮਹੀਨੇ ਸਾਂਭ ਕੇ ਕੋਈ ਵੀਰ ਤਿਆਰੀ ਤੇ ਲੈ ਆਊਗਾ ਤੇ ਉਨੇ ਹੀ ਚਲੋ ਭਾਅ ਪੜਤੇ 'ਚ ਪਸ਼ੂ ਮਿਲ ਜੂ ਅਗਲੇ ਨੂੰ।
ਹਾਂਜੀ ਹਾਂਜੀ
ਤੇ ਅਮਰਤੇ ਦਾ ਅੱਜ ਕੀ ਰਹੂਗਾ ਲੈਣ ਦੇਣਾ?
ਵੀਰੇ ਜੇ ਤਿਆਰ ਹੁੰਦੀ ਤੈਨੂੰ ਪਤਾ ਫਿਰ ਤੇ ਪਚਵੰਜਾ ਸੱਠ ਦੀ ਵੇਚ ਦਿੰਦੇ।
ਆ
ਹੁਣ ਮੁੱਲ ਪੈਂਤੀ ਹਜ਼ਾਰ ਤੀਹ ਦੀ ਦੇਣੀ ਆਪਾਂ, ਛੋੜ ਹੀ ਕਰਨੀ ਉਹ ਚੋਂ।
ਮੁੱਲ ਪੈਂਤੀ ਆ, ਤੀਹ ਦੀ ਜਿਹੜੀ ਯੈਸ ਨੂੰ।
ਹਾਂਜੀ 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 ਹਾਂਜੀ
ਠੀਕ ਹੈ ਜੀ। ਲਓ ਜੀ, ਤੀਹ ਹਜ਼ਾਰ ਦੀ ਦੋਸਤੋ ਇਹ ਵੈੜ ਮਿਲ ਜੂਗੀ, ਠੀਕ ਆ। ਤੇ ਮੁੱਲ ਪੈਂਤੀ ਕੀਤਾ ਤੇ ਹੂੰ ਹੂੰ ਤੇ ਜਾਇਜ਼ ਜੈਨੂਅਨ ਰੇਟ ਆ ਜਿਹੜੇ ਵੀਰ ਨੇ ਬਿਲਕੁਲ ਅੱਗੇ ਦੋਸਤੋ ਤਿਆਰ ਕਰਕੇ ਤਾਂ ਤੋਂ ਵੱਧ ਦਾ ਤੁਸੀਂ ਨਫਾ ਵੀ ਲੈ ਸਕਦੇ ਜੇ।
ਬਿਲਕੁਲ ਜਾਇਜ਼ ਜਿਹਾ ਕੀਤਾ ਆਪਾਂ, ਬਾਹਲੀ ਰੋਟੀ ਨਹੀਂ ਰੱਖੀ ਇਹ ਚ। ਹਾਂ ਹਾਂਜੀ ਹਾਂਜੀ ਸੱਠ ਦੀ ਵੇਚ ਸਕਦੀ ਆ, ਚਲ ਪਚਵੰਜਾ ਦੀ ਤੇ ਪੱਕੀ ਆ ਨਾ ਵੀਰੇ।
ਬਾਕੀ ਜੇਕਰ ਕਿਸੇ ਨੇ ਘਰੇਲੂ ਘਰੇ ਰੱਖਣੀ ਆ ਆ ਬਿਲਕੁਲ
ਪੂਰੀ ਵੱਡੀ ਗਾਂ ਵਾ, ਛੋਟੀ ਨਹੀਂ।
ਬਿਲਕੁਲ ਜੀ ਬਿਲਕੁਲ।
ਵੇਖੋ ਝੋਲੀ ਕਿੰਨੀ ਗਾਂ ਨੇ, ਲੇਵਾ ਪੰਡਾ ਹੀ ਪਾਉਣੀਆਂ ਥੱਲੇ।
ਹੂੰ
ਇਹ ਚੱਕਰ।
ਚੰਗਾ ਥਣ ਥੁਣ ਬਹੁਤ ਸੋਹਣਾ, ਮੁੱਠੀ ਥਣ ਪੂਰਾ, ਰੁੱਗ ਰੁੱਗ ਥਣ।
ਹਾਂ, ਥਣ ਪੂਰਾ ਵਧੀਆ, ਰੁਕ ਰੁਕ ਦਾ ਥਣ ਕਰ ਜਾਂਦੀ ਆ।
ਹਾਂ ਹਾਂ
ਦੋ ਬੰਨੀਆਂ ਦੇ ਬਹਿ ਕੇ ਚੋਂਦੇ ਰਹੇ ਅਸੀਂ, ਜਿੰਨਾ ਘਰੋਂ ਲਿਆਂਦੀ।
ਠੀਕ ਹੈ ਠੀਕ ਹੈ।
ਵੇਖੋ ਨਾੜ ਕਿੱਡੀ ਮੋਟੀ ਦੁੱਧ ਵਾਲੀ।
ਹੂੰ ਹੂੰ ਲਓ ਜੀ, ਠੀਕ ਹੈ ਜੀ। ਸੋਹਣੇ ਸਰੀਰਕ ਢਾਂਚੇ ਦੀ ਆ ਦੋਸਤੋ, ਜ਼ਰੂਰ ਤੁਸੀਂ ਹੱਥ ਪਾ ਲਿਓ।
ਹਾਂਜੀ
ਅੱਗੇ ਆ ਗਈ ਆਪਣੇ ਕੋਲ ਇਹ ਵੈੜ, ਇਹ ਵੀ ਸੂਈ ਆ ਜੀ,
ਇਹ ਵੱਛੀ ਵੀਰੇ ਮਹੀਨਾ ਡੇਢ ਮਹੀਨਾ ਸੂਈ ਨੂੰ ਹੋਇਆ।
ਮਹੀਨੇ ਡੇਢ ਕੁ ਦੀ ਸੂਈ ਆ।
ਹਾਂਜੀ ਹਾਂਜੀ ਬੱਚਾ ਮਰਿਆ ਵਾ, ਉਦਾਂ ਸੀਲ ਸਲਾਗਾ, ਡਰਦੀ ਆ ਬਸ।
ਅੱਛਾ ਹੈ ਬਿਨ ਬੱਚੇ ਹੋਏ ਫਿਰ।
ਡਰਾ ਹਾਂ ਹਾਂ ਬਹੁਤ ਸੀਲ ਸਲੱਗ ਜ਼ਿਆਦੀ ਆ, ਪਰ ਇਦਾਂ ਡਰਾਕਲਾ ਥੋੜੀ ਪਲੀ ਵੇਖੋ ਕਿੰਨੀ ਵੱਛੀ।
ਹਾਂ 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 ਹਾਂ
ਘਰੋਂ ਹੀ ਨਹੀਂ ਕੱਢੀ ਉਹਨਾਂ ਨੇ, ਇਹ ਜੋੜੀ ਲਈ ਆਪਾਂ ਇੱਕੋ ਘਰੋਂ।
ਮੈਂ ਇੱਕੋ ਘਰੋਂ ਪਸ਼ੂ ਆਇਆ ਹੋਵੇ ਨਾ ਤੇ ਕਦੀ ਬਾਹਰ ਨਾ ਕੱਢਿਆ ਹੋਵੇ, ਤੇ ਫਿਰ ਤੁਹਾਨੂੰ ਪਤਾ ਜਦੋਂ ਅੱਗੇ ਨਵੇਂ ਕਿੱਲੇ ਤੇ ਆਉਂਦਾ ਮਾੜਾ ਮੋੜ ਤਾਂ ਫਿਰ ਛਾਲਾਂ ਛੂਲਾਂ ਮਾਰਦਾ ਹੀ ਆ।
ਹਾਂਜੀ ਹਾਂਜੀ। ਹੂੰ ਹਾਂਜੀ ਹਾਂਜੀ।
ਤੇ ਬਾਕੀ ਮਿਲਣ ਮਲਾਪ ਦੇ ਵਿੱਚ ਤਾਂ ਠੰਡੀ ਧੀਰੀ ਆ।
ਵੀਰੇ ਬੋਲੀ ਜ਼ਿਆਦੀ ਠੰਡੀ, ਪਰ ਜੂੜ ਇਹਨੂੰ ਦੋ ਪਾਉਂਦੇ, ਇੱਕ ਉੱਤੇ ਤੇ ਇੱਕ ਥੱਲੇ। ਪਰ ਸੀਲ ਇੱਧਰ ਦੇਖੋ, ਉਦਾਂ ਉਹਨਾਂ ਗਜਾਈ ਸ਼ੁਰੂ ਤੋਂ ਆਂਦੇ ਅਸੀਂ, ਐਵੇਂ ਮੁੜ ਕੇ ਆਖੀਏ ਨਾ।
ਠੀਕ ਆ। ਹਾਂ ਲਓ ਜੀ।
ਇੱਕ ਇੱਥੇ ਜੂੜ ਪਾਉਣਾ, ਇੱਧਰ ਦੇਖੋ, ਇੱਕ ਇੱਥੇ ਪਾ ਲੈਣਾ, ਇੱਕ ਇੱਥੇ।
ਬਾਕੀ ਦੋਸਤੋ ਕੋਈ ਲੱਤ ਛੱਡ ਨਹੀਂ ਮਾਰਦੇਗੀ। ਲਓ ਹਾਂ, ਇੱਕ ਪੱਟਾਂ ਦੇ ਇੱਕ ਲੱਤਾਂ ਦੇ ਬਿਲਕੁਲ ਥੱਲੇ।
ਹਾਂ, ਲੱਤਾਂ ਗਿੱਟਿਆਂ ਦੇ, ਪਰ ਹਿਲਦੀ ਨਹੀਂ ਹੈਗੀ।
ਠੀਕ ਆ, ਠੀਕ ਆ ਜੀ।
ਪਰ ਉਹਨਾਂ ਗਜਾਈ ਉਹਨਾਂ ਨੇ ਆਖਿਆ ਵੀਰੇ ਇਦਾਂ ਚੋਂਦੇ ਆਪਾਂ।
ਅੱਛਾ, ਤੇ ਉਹਦੇ ਥੱਲੇ ਹੁਣ ਅਮਰਤ ਕਿੰਨਾ ਕੁ ਦੁੱਧ ਚਵਾ ਦਾਂਗੇ?
ਵੀਰੇ ਦੁੱਧ ਤੇ ਆਪਾਂ ਤੈਨੂੰ ਪਤਾ ਉੱਥੋਂ ਦਸ ਕਿਲੋ ਚੋ ਕੇ ਲਿਆਏ ਆ, ਨੌ ਕਿਲੋ ਕਰ ਸਕਦੀ, ਕਿਲੋ ਖੰਡ ਘੱਟ ਵੀ। ਕੱਲ ਹੀ ਆਈ ਵੈੜ, ਜੀ ਨਹੀਂ ਲਾਉਂਦੀ ਅਜੇ।
ਹਾਂ ਹਾਂ ਹਾਂ।
ਆਪਾਂ ਦਸ ਕਿਲੋ ਮਿੰਦਾਂ ਹੀ, ਦੋ ਦਿਨ ਰਹਿ ਗਏ, ਨਹੀਂ ਤੇ ਨੌ ਕਿਲੋ ਤੇ ਪੱਕਾ ਹੋਊਗਾ ਨਾ ਦੋ ਟਾਈਮ ਜੋੜ।
ਹੁਣ ਨੌ ਕਿਲੋ ਨੌ ਕਿਲੋ ਕੋਈ ਚੋਕੇ ਲੈ ਜੇ, ਕੋਈ ਆਨਲਾਈਨ ਮੰਗਾਉਂਦਾ ਤੇ ਕੋਈ ਜ਼ਿਆਦਾ ਘਾਟਾ ਵਾਧਾ ਤਾਂ ਨਹੀਂ ਇੱਥੋਂ ਨੌ ਕਿਲੋ।
ਹਾਂ ਹਾਂਜੀ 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 ਹਾਂਜੀ। ਨਹੀਂ ਨਹੀਂ ਵੀਰੇ, ਦੋ ਕਿਲੋ ਆਪਾਂ ਤਾਈਓ ਪਹਿਲੋਂ ਘੱਟ ਦੱਸਿਆ ਵਾ, ਵੱਧ ਹੀ ਆ ਦੁੱਧ, ਆਪਾਂ ਨੌ ਕਿਲੋ ਤਾਈਓ ਦੱਸਿਆ।
ਠੀਕ ਹੈ ਜੀ।
ਹਾਂਜੀ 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 ਹਾਂਜੀ।
ਤੇ ਸੂਆ ਦੂਜੇ ਜੀ ਹੋਊਗੀ ਲਗਭਗ ਇਹ।
ਦੂਜਾ ਵੇਖੋ ਥਾਣ ਵੇਖੋ ਕਿਹੜੇ ਰੁਕਦਾ।
ਠੀਕ ਆ। ਸੋ ਥਣ ਦੋਸਤੋ ਮੱਝਾਂ ਵਾਲੀ ਥਣ ਕਵਾਂਗੇ ਆਪਾਂ ਵੀ ਪੂਰਾ।
ਵਛੀ ਸਾਰੀ ਖਰੀ ਆ, ਜੇ ਬੱਚਾ ਹੁੰਦਾ ਤੇ ਵਛੀ ਪੰਤਾਲੀ ਹਜ਼ਾਰ ਰੁਪਏ ਦੀ ਵੀਰ।
ਬਿਲਕੁਲ
ਬੋਲੀ ਜਿਆਦੀ ਵਛੀ ਚੰਗੀ ਆ, ਬਸ ਇਹੋ ਥੋੜੀ ਜਿਹੀ ਡਰਦੀ ਆ, ਘਰੋਂ ਨਹੀਂ ਕੱਢੀ।
ਆ ਬਿਲਕੁਲ ਠੀਕ ਆ।
ਪਲੀ ਪੁਲੀ ਵੇਖੋ ਕਿੰਨੀ।
ਓਪਰੇ ਬੰਦੇ ਦਾ ਵੀ ਦੋਸਤੋ ਥੋੜਾ ਜਿਹਾ ਡਰ ਪਸ਼ੂ ਮੰਨਦਾ, ਬਾਕੀ ਮਿਲਣ ਮਲਾਪ ਦੇ ਵਿੱਚ ਠੰਡੀ ਧੀਰੀ ਰਹੂਗੀ, ਸੀਲ ਸਲੱਗ।
ਹਾਂਜੀ ਹਾਂਜੀ। ਉਹ ਵੱਛੀ ਠੰਡੀ ਆ ਵੇਖੋ, ਉਹੋ ਜੀ ਨਹੀਂ ਆ, ਪਰ ਸਿਰਫ ਇਹੋ ਹੀ ਆ ਖਲੋ ਡਰਦੀ ਆ ਥੋੜਾ ਜਿਹਾ, ਛੱਡ ਛੁੜਾ ਵਾਲੀ ਨਹੀਂ ਹੈਗੀ।
ਹਾਂ ਜਿੱਦਾਂ ਮਰਜ਼ੀ। ਹੂੰ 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 ਲਓ ਜੀ,
ਬਸ ਪੁੱਤ ਥੋੜਾ ਜਿਹਾ ਘਰੋਂ ਨਹੀਂ ਕੱਢੀ, ਡਰਦੀ ਜ਼ਿਆਦਾ।
ਕੋਈ ਗੱਲ ਨਹੀਂ, ਥੋੜਾ ਡਰਦਾ ਪਸ਼ੂ, ਬਾਕੀ ਤਾਂ ਆਲ ਰਾਈਟ ਆ ਸਾਰਾ ਕੁਝ।
ਹਾਂਜੀ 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 ਹਾਂਜੀ।
ਤੇ ਬਾਕੀ ਵੰਗਾ ਜਿਹੜਾ ਦੋਸਤੋ, ਵੰਗਾ ਕੋਈ ਦੋ ਥਾਵਾਂ ਤੇ ਪਾਉਣਾ ਪੈਂਦਾ, ਜਿਵੇਂ ਨਾਰਮਲੀ ਚਲੋ ਕਈ ਨਾ ਪਸ਼ੂ ਬਾਹਲੇ ਡਰਦੇ ਆ।
ਵਛੀ ਬਾਹਲੀ ਜ਼ਿਆਦੀ ਚੰਗੀ ਹੈ ਬਣਾ ਇੱਕ ਨਾ ਹੀ ਪਾ ਕੇ ਚੋਲੀ, ਪਰ ਆਪਾਂ ਗੱਲ ਕੀਤੀ ਉੱਥੇ ਚੋ ਕੇ ਲਿਆਂਦੀ ਨਾ।
ਤੇ ਠੀਕ ਹੈ ਜੀ।
ਹਾਂਜੀ। ਵਛੀ ਬਾਹਲੀ ਜ਼ਿਆਦੀ ਖਰੀ ਆਵੇ, ਜੀ ਨਹੀਂ ਲਾਉਣ ਦੀ ਘਰ ਦੇ।
ਹਾਂ
ਆ ਵੇਖੋ ਸੀਲ ਸਲੱਗ ਬਹੁਤ ਜ਼ਿਆਦੀ ਬਣਾ, ਜਦੋਂ ਮਰਜ਼ੀ ਫਿਰੀ ਜਾਓ, ਲੱਤ ਛੱਡਦਾ ਨਹੀਂ ਪਤਾ।
ਹੂੰ ਹੂੰ
ਪਰ ਇਹੋ ਆ ਮਾੜਾ ਜਿਹਾ ਆਪਾਂ ਦੱਸਿਆ ਚੰਗਾ ਹੁੰਦਾ, ਵੀਰ ਭਰਾ ਨੇ ਆਉਣਾ ਦੂਰੋਂ ਨੇੜੋਂ ਚੱਲ ਕੇ।
ਹੂੰ
ਹਾਂ
ਲਓ ਜੀ। ਸੋ ਜਿੱਦਾਂ ਮਰਜ਼ੀ ਦੋਸਤੋ ਕੋਈ ਵੀ ਆਣ ਕੇ ਟਰਾਈ ਕਰ ਲੇ, ਆਪਦਾ ਪਸਮਾ ਕੇ ਚੋ ਕੇ ਵੇਖ ਲੇ।
ਹਾਂ
ਥਣ ਬਹੁਤ ਕੁਆਲਿਟੀ ਦਾ, ਬਹੁਤ ਸੋਹਣਾ ਥਣ।
ਹਾਂ
ਤੇ ਵੈਸੇ ਜਿਹੜਾ ਇੱਕ ਰੀਜ਼ਨ ਤੁਹਾਨੂੰ ਕਾਰਨ ਦੱਸਤਾ ਵੀ ਪਸ਼ੂ ਵੈਸੇ ਉੱਪਰੇ ਬੰਦੇ ਨੂੰ ਵੇਖ ਕੇ ਮਾੜਾ ਮੋੜ ਜਿਹਾ ਕੰਨ ਚੁੱਕਦਾ, ਡਰਦਾ।
ਹੂੰ
ਠੀਕ ਹੈ ਜੀ। ਬਾਕੀ ਹੋਰ ਕਿਸੇ ਪਾਸੋਂ ਲੱਤ ਛੱਡਦੀ ਮਾਰਦੀ।
ਸੀਲ ਸਲੱਗ ਬਹੁਤ ਜ਼ਿਆਦੀ
ਠੀਕ ਆ। ਤੇ ਆਣ ਕੇ ਆਪਦੀ ਕੋਈ ਵੀਰ ਤਸੱਲੀ ਕਰ ਲੇ। ਨੌ ਕਿਲੋ ਪੂਰਾ ਤਸੱਲੀ ਦਾ।
ਐਨ ਤੋਲਵਾ ਵੀਰ ਦੁੱਧ।
ਤੇ ਕਿੰਨਾ ਅਮਰਤ ਕੀ ਲੈਣੇ ਦੇਣੇ ਕੀ ਕਰਨਾ ਫਿਰ ਇਹਦੇ?
ਵੀਰੇ ਵਛੀ ਜੇ ਇਹਦੇ ਤੈਨੂੰ ਪਤਾ ਬੱਚਾ ਹੁੰਦਾ ਫਿਰ ਤੇ ਪੰਤਾਲੀ ਦੀ, ਹੁਣ ਮੁੱਲ ਇਹਦਾ ਪੈਂਤੀ ਤੀਹ ਕਰ ਲਈਏ ਆਪਾਂ, ਸਤਾਈ ਹਜ਼ਾਰ ਚ ਮਾਨਤਾਨ ਕਰਾਂਗੇ, ਪੰਜੀ ਦੀ ਦੇਣੀ ਆ।
ਹਾਂਜੀ, ਸਤਾਈ ਚੋਂ ਪੱਚੀ ਹਜ਼ਾਰ।
ਹਾਂ
ਲਓ ਜੀ, ਪੱਚੀ ਹਜ਼ਾਰ ਦੀ ਦੋਸਤੋ ਜਿਹੜੀ ਇਹ ਤੁਹਾਨੂੰ ਵੈੜ ਮਿਲ ਜੂਗੀ।
ਹਾਂ
ਤੇ ਹੈ ਬਿਨ ਬੱਚਿਓਂ, ਟਾਈਮਿੰਗ ਤੁਹਾਨੂੰ ਦੱਸਦੀ ਆ ਵੀ ਮਹੀਨਾ ਵੀ ਹੋ ਸਕਦਾ, ਡੇਢ ਮਹੀਨਾ ਵੀ ਹੋ ਸਕਦਾ ਸੂਈ ਨੂੰ।
ਹਾਂਜੀ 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 ਵੀਰੇ, ਬੱਚਾ ਜਿਹਾ ਪ੍ਰੂਫ ਨਹੀਂ ਹੈਗਾ, ਆਪਾਂ ਤੁਹਾਨੂੰ ਕਹਿ ਦਈਏ ਹਨਾ।
ਹਾਂ ਠੀਕ ਆ।
ਹਾਂ, ਮੱਛੀ ਦਾ ਲੇਵਾ ਲੂਆ ਵੇਖੋ ਕਿੱਡਾ ਸੋਹਣਾ।
ਤੇ ਬਾਕੀ ਪਸੰਦ ਆਊਗੀ। ਹਾਂ ਆਹ ਦੇਖੋ ਜੀ, ਪਸੰਦ ਆਊਗੀ ਵੈੜ ਸਾਰੀ ਚੰਗੀ ਆ।
ਹਾਂ, ਪਲੀ ਪੁਲੀ ਬਹੁਤ ਜ਼ਿਆਦੀ।
ਠੀਕ ਆ। ਤੇ ਬਿਲਕੁਲ ਜੀ ਬਿਲਕੁਲ। ਤੇ ਅੱਗੇ ਅਮਰ ਸਿੰਘ ਆ ਗਈ ਆਪਣੇ ਕੋਲ ਬੱਚੀ ਜਰਸੀ ਆ ਗਈ ਹੈ।
ਹਾਂ, ਇਹ ਜਲਸੀ। ਹਾਂ, ਇਹ ਤੀਜਾ ਸੂਏ ਲਈ ਫੇਰ ਗੱਭਣ ਆ।
ਹੂੰ
ਐਵੇਂ ਤੁਹਾਨੂੰ ਮੈਂ ਆਖਦਾ ਵਾਂ ਕਿ ਦੂਜਾ ਨਾ ਪਹਿਲਣ ਆ ਨਾ, ਤੀਜੇ ਤੀਜੇ ਲਈ ਸੂਣਾ ਆਪਣੇ ਘੜਕਿਓਂ ਲਈ ਗਾਂ।
ਇਹ ਤੀਜੇ ਸੂਏ ਲਈ ਗੱਭਣ ਅੱਗੇ। ਅੱਛਾ ਜੀ, ਲੋਕਲ ਹੀ ਫਿਰ ਆਪਣੇ ਪਿੰਡੋਂ ਹੀ ਲੈ ਲਈ ਤੇ।
ਹਾਂਜੀ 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 ਹਾਂਜੀ।
ਅੱਛਾ, ਤੀਜਾ ਸੂਆ ਤੇ ਸਮਾਂ ਇਹਦਾ ਸਮਾਂ ਕਿੰਨਾ ਕੁ ਹਜੇ, ਹੁਣ ਕਿੰਨਾ ਕੁ ਹੋ ਗਿਆ ਇਹਨੂੰ ਗੱਭਣ ਦਾ?
ਸਤਾਰਾਂ ਕਿਲੋ ਦੁੱਧ ਚੋਂਦੀ ਰਹੀ ਆ ਵੀਰੇ।
ਇਹਨੂੰ ਅੱਠਵਾਂ ਮਹੀਨਾ ਲੱਗਾ ਵਾ ਤੇ ਅੱਜ ਆਪਣੇ ਤੋਂ ਅੱਠ ਦਸ ਦਿਨ ਹੋ ਗਏ ਆਈ ਨੂੰ ਹੀ।
ਆ ਅੱਛਾ,
ਆਪਾਂ ਵੀਡੀਓ ਨਹੀਂ ਪਾਈ, ਤੁਹਾਨੂੰ ਪਤਾ ਆਪਾਂ ਅੱਠ ਤਰੀਕ ਦੀ ਵੀਡੀਓ ਪਾਈ, ਮੁੜ ਕੇ ਵੀਡੀਓ ਨਹੀਂ ਪਾਈ।
ਹਾਂ ਹਾਂ ਹਾਂ, ਠੀਕ ਆ।
ਨੋਕਲ ਡੰਗਰ ਵਿਕੀ ਜਾਂਦਾ। ਹਾਂਜੀ ਹਾਂਜੀ।
ਤੇ ਅੱਠਵਾਂ ਮਹੀਨਾ ਲੱਗਾ ਤੇ ਕੋਈ ਮੰਨ ਲਓ ਡੇਢ ਪੌਣੇ ਦੋ ਕੁ ਮਹੀਨੇ ਰਹਿ ਗਿਆ ਸੂਣ ਚ।
ਹਾਂ, ਦੋ ਮਹੀਨੇ ਰਹਿੰਦੇ ਪੂਰੇ ਮੰਨ ਕੇ ਚੱਲੋ ਤੁਸੀਂ ਵੀਰ ਜੀ।
ਠੀਕ ਆ।
ਤੁਹਾਨੂੰ ਪਤਾ ਨੌ ਮਹੀਨੇ ਨੌ ਦਿਨ ਡੰਗਰ ਖੜਦਾ ਗਾਵਾਂ।
ਹੂੰ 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 ਲਓ ਜੀ, ਆਹ ਵੱਛੀ ਆ ਦੋਸਤੋ, ਫੇਸ ਕੁਆਲਿਟੀ ਵੇਖ ਲਓ ਤੇ
ਸੀਲ ਸਲਾਗੇ ਵੀ ਬਹੁਤ ਜ਼ਿਆਦੀ ਡੰਗਰ, ਸੀਲ ਸਲਾਗੀ ਲਈਦਾ, ਲੱਤਾਂ ਛੜਾਂ ਵਾਲੀ ਨਹੀਂ ਕੋਈ ਵੀ ਲਈਦੀ।
ਹੂੰ ਠੀਕ ਆ ਜੀ। ਠੰਡੀ ਧੀਰੀ ਆ ਤੇ ਨਿੱਗਰ ਨੁੱਗਰ ਬਹੁਤ ਆ।
ਹਾਂਜੀ ਹਾਂ ਹਾਂ ਹਾਂ।
ਬੇਲ ਵੇਖੋ, ਲੰਬਾਈ ਬਹੁਤ ਸੋਹਣੀ ਆ, ਲੰਬੀ ਬਹੁਤ ਜ਼ਿਆਦੀ ਆ ਤੇ ਉਚਾਈ ਕੱਦ ਵੀ ਵੱਡੀਆਂ ਵਹਿੜਾਂ ਦੇ ਵਿੱਚ ਆਪਾਂ ਗਿਣਤੀ ਕਰ ਸਕਦੇ ਹਾਂ, ਵੱਡੀਆਂ ਵਹਿੜਾਂ ਦੇ ਵਿੱਚ ਹੀ ਆਉਂਦੀ ਆ।
ਪੰਜਾਬ ਵਾਲੀ ਜਰਸੀ ਕਹਿ ਕੇ ਵੇਖਦੀ ਵੀਰੇ,
ਠੀਕ ਆ। ਤੇ ਮੂੰਹ ਮੱਥੇ ਦੀ ਬਹੁਤ ਸੋਹਣੀ ਆ, ਕੁਆਲਿਟੀ ਆ ਦੋਸਤੋ।
ਬੋਦੀ ਵਾਲੀ ਪੂਰੀ ਵੈੜ ਵੇਖੋ।
ਠੀਕ ਆ। ਤੇ ਬੋਦੀ ਵੀ ਹੈਗੀ ਆ, ਮੁਕੰਮਲ ਤੌਰ ਤੇ ਬੋਦੀ ਆ। ਇੱਕ ਰੰਗ ਬਲੈਕ ਆ, ਕੁਝ ਕੁ ਜਿਹੜੇ ਵਾਈਟ ਸਪੌਟ ਪੇਟ ਦੇ ਥੱਲੜੇ ਪਾਸੇ ਹਵਾਨੇ ਲੇਵੇ ਤੇ, ਤੇ ਥਣ ਪੂਰਾ ਮੁੱਠੀ ਆ। ਠੀਕ ਆ ਜੀ।
ਹਾਂਜੀ,
ਥਣ ਬਹੁਤ ਕੁਆਲਿਟੀ ਦਾ ਲੱਗਾ। ਓਵਰਆਲ ਵੈੜ ਜਿੰਨੀ ਹੈਗੀ ਪ੍ਰੋਪਰ ਸਾਰੀ ਬਹੁਤ ਕੁਆਲਿਟੀ ਦੀ ਆ ਵੇਖੋ।
ਖਲੋ ਜਾ ਪੁੱਤ।
ਠੀਕ ਆ ਜੀ। ਸੋ ਵਜਨ ਵਜੂਦ ਪੂਰਾ ਵੱਛੀ ਦਾ। ਤੇ ਤੀਜਾ ਸੂਆ ਵੀਰ ਕਹਿੰਦਾ, ਕਹਿਣ ਨੂੰ ਦੂਜੇ ਵੀ ਆਂਦਾ ਵੀ ਕਹਿ ਸਕਦੇ ਆ, ਪਰ ਤੀਜਾ ਸੂਆ ਘੱਟੋ ਘੱਟ ਵੀ ਅੰਗ ਦਾ ਵੀ ਤੀਜਾ ਸੂਆ ਇਹ ਜਿਹੜੀ ਵੈੜ ਆ ਦੋਸਤੋ ਸੂਵੇਗੀ। ਤੇ ਦੋ ਮਹੀਨੇ ਕੋਈ ਵੀਰ ਘੱਟੋ ਘੱਟ ਵੀ ਦੋ ਕੁ ਮਹੀਨੇ ਮੰਨ ਕੇ ਸੌਦਾ।
ਵੀਰੇ ਕਹਿ ਕੇ ਦੂਜਾ ਵੀ ਵਿਕਦੀ, ਪਰ ਆਪਾਂ ਨੂੰ ਤੀਜੇ ਆਖਿਆ ਨਾ।
ਠੀਕ ਆ ਜੀ।
ਹਾਂ, ਨਸਲ ਕੁਆਲਿਟੀ ਵੇਖੋ ਵਛੀ ਦੀ।
ਆ ਨਹੀਂ, ਚੰਗੀ ਬੈਸਟ ਆ, ਚੰਗੀ ਸੋਹਣੀ ਜਾਤ ਵਾਲੀ ਆ।
ਹੈਂ ਹਾਂ, ਕੁਆਲਿਟੀ ਵਿਕਦੀ ਆ।
ਠੀਕ ਆ, ਨਸਲ ਬਰੀਡ ਦੇ ਵਿੱਚ ਆ।
ਔਂਸਰ ਵੱਛੀ ਵੇਚ ਦਈਦੀ ਇਦਾਂ ਦੇ, ਆਪਾਂ ਮੰਡੀ ਜਗਰਾਉਂ ਵੇਚ ਕੇ ਆਉਂਦੇ ਰਹੇ, ਜਿੰਨੇ ਦੀ ਆਪਾਂ ਇਹ ਗਾਂ ਦੇਣੀ ਅੱਜ।
ਹਾਂ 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 ਲਓ ਜੀ। ਸੋ ਬਾਕੀ ਤਿੱਪਣ ਤੁੱਪਣ ਤਾਂ ਨਾ ਇੱਕ ਨੰਬਰ ਹੀ ਹੋਵੇਗੀ, ਤਸੱਲੀ ਕਰਕੇ ਲਿਆਂਦੀ ਆਪਦੀ।
ਵੀਰੇ ਓਕੇ ਆ, ਆਪਣੀ ਤਸੱਲੀ ਕੀਤੀ ਆਪਦਾ ਵੀਰ ਇੱਥੇ ਆ ਕੇ ਤਸੱਲੀ ਕਰੇ, ਜੇ ਗਰੰਟੀ ਕਵਾਂਗੇ ਗਰੰਟੀ ਦਵਾਂਗੇ ਆਪਾਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕੀ ਰਹੂਗਾ ਇਹਦਾ ਲੈਣ ਦੇਣ?
ਵੀਰੇ ਵੱਛੀ ਦੀ ਤਿਆਰ ਹੁੰਦੀ ਸੱਠ ਪੈਂਹਠ ਹਜ਼ਾਰ ਦੀ ਵੇਚਣੀ ਹੈ ਆਪਾਂ।
ਹਾਂ,
ਆਹ ਮੁੱਲ ਪੈਂਤੀ ਆ, ਬੱਤੀ ਦੀ ਦੇਣੀ।
ਬੱਤੀ ਦੀ।
ਆਹ ਉਹ ਚੋਂ ਛੋਟ ਛੱਪਾ ਕਰਾਂਗੇ।
ਠੀਕ ਹੈ ਜੀ।
ਬਹੁਤ ਜ਼ਿਆਦੀ ਵੱਛੀ ਖਰੀ ਆ, ਸਤਾਰਾਂ ਅਠਾਰਾਂ ਕਿਲੋ ਦੁੱਧ ਭਰਿਆ ਹੁੰਦੇ।
ਹਾਂ ਹਾਂ ਠੀਕ ਹੈ।
ਹਾਂਜੀ ਹਾਂ, ਨਸਲ ਪੂਰੀ ਕੁਆਲਿਟੀ ਵਾਲੀ ਵੱਛੀ ਆ।
ਨਹੀਂ, ਨਸਲ ਬਰੀਡ ਦੇ ਵਿੱਚ ਆ, ਕੋਈ ਆਪਾਂ ਇਹ ਨਹੀਂ ਕਹਿ ਸਕਦੇ ਵੀ ਕੋਈ ਦੋਗਲੀ ਆ, ਚਲੋ ਨਸਲ ਬਰੀਡ ਦੇ ਵਿੱਚ ਆ ਜਾਂਦੀ ਬੱਚੀ ਚੰਗੀ ਆ ਵੀ ਦੋਸਤੋ।
ਹਾਂ ਹਾਂਜੀ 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 ਉਹ ਚੋਂ ਮਾਰਦਾ ਮਾਨਤਾ ਨਾ।
ਬੱਤੀ ਹਜ਼ਾਰ ਦੀ, ਹਾਂ ਨਾ, ਬੱਤੀ ਹਜ਼ਾਰ ਦੀ ਦੋਸਤੋ। ਬੱਤੀ ਹਜ਼ਾਰ 'ਚ ਵੀ ਥੋੜ੍ਹਾ ਬਹੁਤਾ ਕੋਈ ਛੋਟ ਚੱਪਾ ਕੋਈ ਮਾਨਤਾਨ ਹੋ ਜਾਊਗਾ ਜਿਹੜਾ ਕੋਈ ਵੀਰ ਘਰ ਆਉਂਦਾ।
ਹਾਂ ਹਾਂ ਹਾਂ।
ਤੇ ਤਸੱਲੀ ਕਰ ਲਿਓ ਆਪਦੀ। ਵੈੜ ਚੰਗੀ ਆ, ਵੱਡੇ ਕੱਦ ਕਾਠ ਦੀ, ਕੋਈ ਇਹ ਨਹੀਂ ਹੋਊਗਾ ਛੋਟੀ ਜਿਹੀ ਨਿਕਲੂ।
ਬਾਜ਼ਾਰ ਦੇ ਹਿਸਾਬ ਨਾਲ ਵੀਰ ਬਹੁਤ ਜਾਇਜ਼ ਆ ਦੋਵੇਂ ਡੰਗਰ ਹੀ।
ਠੀਕ ਆ। ਤੇ ਬਾਕੀ ਜਿਹੜਾ ਵੀਰ ਅੱਜ ਥੋੜ੍ਹਾ ਕੱਚਾ ਲੈ ਲਵਾਂਗੇ ਦੋਸਤੋ ਤੇ ਅੱਧੋ ਅੱਧ ਦਾ ਫਰਕ ਆ, ਤਿਆਰ ਹੋਏ ਪਸ਼ੂ ਇਹਨਾਂ ਦਾ ਮੁੱਲ ਜਿਹੜਾ ਡਬਲ ਹੋ ਜਾਣਾ।
ਹਾਂ ਹਾਂ ਹੂੰ।
ਤੇ ਇਹ ਅੱਜ ਚਾਰ ਐਨੀਮਲ ਸੀਗੇ ਵੀਰ ਅਮਰਤ ਦੇ ਕੋਲ ਦੋਸਤੋ, ਤਿੰਨ ਵਹਿੜਾਂ ਨੇ, ਇੱਕ ਝੋਟੀ ਤੁਹਾਨੂੰ ਦਿਖਾਤੀ ਆ। ਤੇ ਅਮਰ ਸਿੰਘ ਬੋਲ ਕੇ ਨੰਬਰ ਵੀਰ
ਵੀਰੇ ਆਪਣਾ ਨੰਬਰ ਇਕਿਆਸੀ ਚਾਰ ਚੌਂਹਠ ਪੰਜਾਹ ਛੇ ਉਨੱਤੀ, ਸਤਾਸੀ ਦੋ ਅੱਸੀ ਤੇ ਚੌਵੀ ਛੇ ਉਨੱਤੀ, ਦੋਵਾਂ ਤੇ WhatsApp ਚੱਲਦਾ।
ਠੀਕ ਹੈ, ਹੋਰ ਕੋਈ ਗੱਲਬਾਤ ਆ?
ਬਸ ਵੀਰੇ, ਜਿਹੜਾ ਵੀਰ ਇੱਥੇ ਆਊਗਾ ਉਹਦੀ ਆਪਾਂ ਗਰ- ਕੋਈ ਗਰੰਟੀ ਨਹੀਂ, ਜਿਹੜਾ ਆਨਲਾਈਨ ਮੰਗਾਊ ਉਹਦੀ ਫੁੱਲ ਗਰੰਟੀ ਹੋਊ ਆਪਣੀ।
ਹਾਂ, ਚਲੋ ਜਿਹੜਾ ਇੱਥੇ ਆ ਜਾਂਦਾ ਆਪਦੀ ਤਸੱਲੀ ਕਰਕੇ ਲੈ ਜੇ ਜੀ, ਆਪਦੀ ਤਸੱਲੀ ਕਰਕੇ ਲੈ ਜੇ, ਉਹ ਤਾਂ ਸਭ ਤੋਂ ਵਧੀਆ।
ਹਾਂਜੀ ਹਾਂਜੀ। ਹੂੰ।
ਜਿਹੜਾ ਕੋਈ ਦੂਰ ਦਰਾਡੇ ਬੈਠਾ ਨਹੀਂ ਪਹੁੰਚ ਸਕਦਾਗਾ, ਚਲੋ ਉਹਦੀ ਕੋਈ ਤਸੱਲੀ ਤਾਂ ਆਨਲਾਈਨ ਦੇਣੀ ਪੈਂਦੀ ਹੈ ਵੀ ਜੋ ਦੱਸਾਂਗੇ ਉਹ ਨਿਕਲੂਗਾ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਦੋਸਤੋ ਚਾਰ ਐਨੀਮਲ ਨੇ ਵੀਰ ਅੰਮ੍ਰਿਤ ਦੇ ਕੋਲ ਪਿੰਡ ਘੜਕੇ, ਤੁਸੀਂ ਖਾਸ ਵਿਜ਼ਿਟ ਕਰਨੀ ਆ, ਨੇੜੇ ਚੋਹਲਾ ਸਾਹਿਬ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਿਲਦੇ ਹਾਂ ਭਰਾਵੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।